ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Awesome art channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਹੋਰ ਬਹੁਤ ਸੋਹਣਾ ਡਿਜ਼ਾਈਨ ਲੈ ਕੇ। ਤੇ ਡਿਜ਼ਾਈਨ ਜਿਹੜਾ ਬਹੁਤ ਹੀ ਸੌਖਾ ਡਿਜ਼ਾਈਨ ਆ, ਤੁਸੀਂ ਇਸ ਨੂੰ ਕਿਸੇ ਤਰ੍ਹਾਂ ਦੇ ਵੀ ਕੋਟੀ ਸਵੈਟਰ ਤੇ ਪਾ ਕੇ ਰੈਡੀ ਕਰ ਸਕਦੇ ਜੇ। ਤੇ ਖਾਸ ਗੱਲ ਇਹਦੀ ਇਹ ਹੈ ਕਿ ਉਲਟੀ ਸਾਈਡ ਤੋਂ ਬਿਲਕੁਲ ਪਲੇਨ ਬਣਨਾ ਆ ਤੇ ਸਿਰਫ 4 ਸਲਾਈਆਂ ਦਾ ਡਿਜ਼ਾਈਨ ਆ। ਬਹੁਤ ਹੀ ਸੌਖਾ ਤੇ ਸਿੰਪਲ ਡਿਜ਼ਾਈਨ ਆ। ਹਰ ਤਰ੍ਹਾਂ ਦੇ ਕੋਟੀ ਸਵੈਟਰ ਤੇ ਹਰ ਕਲਰ ਤੇ ਵਾਲਾ ਡਿਜ਼ਾਈਨ ਜਿਹੜਾ ਪੈ ਜਾਏਗਾ। ਤੇ ਡਿਜ਼ਾਈਨ ਨੂੰ ਬਣਾਉਣ ਵਾਸਤੇ ਆਪਾਂ 10-10 ਦੇ ਹਿਸਾਬ ਨਾਲ ਕੁੰਡੇ ਲੈਣੇ, 10 ਕੁੰਡੇ, 10 ਕੁੰਡੇ, ਉਸ ਤੋਂ ਬਾਅਦ 3 ਕੁੰਡੇ ਲੈਣੇ ਨੇ ਡਿਜ਼ਾਈਨ ਨੂੰ ਸੈੱਟ ਕਰਨ ਵਾਸਤੇ ਤੇ 2 ਕੁੰਡੇ ਲੈਣੇ ਨੇ ਐਡਜਸਟ ਵਾਸਤੇ, 5 ਕੁੰਡੇ ਵਾਧੂ ਲੈਣੇ ਨੇ। ਤੇ ਇੱਥੇ ਮੈਂ 25 ਕੁੰਡੇ ਪਾਏ ਹੋਏ ਨੇ, 10-10 ਦੇ ਹਿਸਾਬ ਨਾਲ 20 ਕੁੰਡੇ ਤੇ 5 ਕੁੰਡੇ ਵੱਧ ਲੈ ਕੇ ਤੇ 25 ਕੁੰਡੇ ਪਾਏ ਹੋਏ ਨੇ। ਤੇ 25 ਕੁੰਡੇ ਪਾਉਣ ਤੋਂ ਬਾਅਦ ਸਿੱਧੀ ਸਾਈਡ ਤੋਂ ਇਹ ਡਿਜ਼ਾਈਨ ਸ਼ੁਰੂ ਹੋਏਗਾ ਤੇ ਉਲਟੀ ਸਾਈਡ ਜਿਹੜੀ ਇਹਦੀ ਸਿੰਪਲ ਉਲਟੇ ਕੁੰਡਿਆਂ ਦੇ ਨਾਲ ਹੀ ਬਣਨੀ ਆ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਕਰ ਦਿਓ, ਬੈਲ ਆਈਕਨ ਨੂੰ ਵੀ ਦਬਾ ਲੈਣਾ ਤਾਂ ਕਿ ਨਵੀਆਂ ਵੀਡੀਓ ਜਿਹੜੀਆਂ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚਣ। ਤੇ ਕਮੈਂਟ ਕਰਕੇ ਤੁਸੀਂ ਇਹ ਵੀ ਦੱਸ ਸਕਦੇ ਤੁਹਾਨੂੰ ਡਿਜ਼ਾਈਨ ਕਿੱਦਾਂ ਦਾ ਲੱਗਾ ਹੈ। ਪਹਿਲਾ ਕੁੰਡਾ ਆਪਾਂ ਉਤਾਰ ਲਿਆ, ਡਿਜ਼ਾਈਨ ਦੀ ਪਹਿਲੀ ਸਿਲਾਈ ਹੈ ਸਿੱਧੇ ਪਾਸੇ, ਉਹ ਪਹਿਲਾ ਕੁੰਡਾ ਇਸ ਤਰ੍ਹਾਂ ਸਲਿੱਪ ਕਰ ਲਿਆ, ਧਾਗਾ ਆਪਣੀ ਵਾਲੀ ਸਾਈਡ, 3 ਕੁੰਡੇ ਉਲਟੇ, 1 2 3, ਧਾਗਾ ਪਿੱਛੇ ਕਰ ਲਾਂਗੇ, 7 ਕੁੰਡੇ ਸਿੱਧੇ, 1 2 3 4 5 6 7। ਇਹੀ 10 ਕੁੰਡੇ ਆਪਾਂ ਪਹਿਲੀ ਸਿਲਾਈ ਦੇ ਵਿੱਚ ਰਿਪੀਟ ਕਰਨੇ ਆ। ਬਹੁਤ ਸੌਖਾ ਡਿਜ਼ਾਈਨ ਆ। 1 2 3, 3 ਕੁੰਡੇ ਉਲਟੇ, ਧਾਗਾ ਪਿੱਛੇ ਕਰਕੇ 7 ਕੁੰਡੇ ਸਿੱਧੇ, 1 2 3 4 5 6 7, ਧਾਗਾ ਆਪਣੀ ਵਾਲੀ ਸਾਈਡ, ਲਾਸਟ ਤੇ ਫਿਰ 3 ਕੁੰਡੇ ਉਲਟੇ। ਡਿਜ਼ਾਈਨ ਇਹਦੇ ਨਾਲ ਸਾਡਾ ਦੋਨੋਂ ਪਾਸੇ ਇਕੁਅਲ ਆਏਗਾ, ਬਰਾਬਰ ਡਿਜ਼ਾਈਨ ਆਏਗਾ। ਲਾਸਟ ਵਾਲਾ ਕੁੰਡਾ ਜਿਹੜਾ ਇਹਨੂੰ ਆਪਾਂ ਸਿੱਧਾ ਬਣਾ ਲੈਣਾ। ਇਸ ਤਰ੍ਹਾਂ ਸਾਡੀ ਪਹਿਲੀ ਸਿਲਾਈ ਬਣ ਗਈ। ਹੁਣ ਦੂਸਰੀ ਸਿਲਾਈ ਉਲਟੇ ਪਾਸੇ ਵੇਖੋ ਕਿਵੇਂ ਬਣਾਵਾਂਗੇ। ਪਹਿਲਾ ਕੁੰਡਾ ਸਲਿੱਪ ਕਰ ਲਿਆ, ਬਾਕੀ ਸਾਰੇ ਕੁੰਡੇ ਆਪਾਂ ਉਲਟੇ ਬਣਾ ਲੈਣੇ ਆ। ਤੇ ਇਸ ਤਰ੍ਹਾਂ ਦੇ ਡਿਜ਼ਾਈਨ ਜਿਹੜੇ ਬਹੁਤ ਸਾਰੀਆਂ ਭੈਣਾਂ ਦੀ ਸਪੈਸ਼ਲ ਡਿਮਾਂਡ ਹੁੰਦੀ ਹੈ ਕਿ ਉਲਟੀ ਸਾਈਡ ਪਲੇਨ ਵਾਲੇ ਡਿਜ਼ਾਈਨ ਦੱਸੋ। ਤੇ ਉਲਟੀ ਸਾਈਡ ਪਲੇਨ ਵਾਲੇ ਡਿਜ਼ਾਈਨ ਇੱਕ ਤੇ ਜਲਦੀ ਬਣ ਜਾਂਦੇ ਨੇ ਤੇ ਇੱਕ ਆਸਾਨੀ ਦੇ ਨਾਲ ਵੀ ਬਣ ਜਾਂਦੇ ਨੇ। ਸਾਨੂੰ ਉਲਟੀ ਸਾਈਡ ਜਿਹੜੀ ਆਪਾਂ ਵੇਖੇ ਬਿਨਾਂ ਬਣਾਈ ਜਾਂਦੇ ਹਾਂ ਤੇ ਡਿਜ਼ਾਈਨ ਸਾਡੀ ਜਿਹੜੀ ਸਵੈਟਰ ਹੈ ਉਹ ਜਲਦੀ ਕੰਪਲੀਟ ਹੋ ਜਾਂਦੀ ਹੈ।
ਉਲਟੀ ਸਾਈਡ ਤੋਂ ਆਪਾਂ ਪੂਰੀ ਸਿਲਾਈ ਉਲਟੀ ਬਣਾ ਲਈ ਆ। ਤੇ ਵੀਡੀਓ ਨੂੰ ਐਂਡ ਤੱਕ ਦੇਖਿਓ, ਐਂਡ ਦੇ ਵਿੱਚ ਇਸ ਡਿਜ਼ਾਈਨ ਨੂੰ ਚੇਂਜ ਕਰਨ ਬਾਰੇ ਵੀ ਦੱਸਾਂਗੇ ਕਿ ਆਪਾਂ ਡਿਜ਼ਾਈਨ ਨੂੰ ਚੇਂਜ ਕਿਵੇਂ ਕਰ ਸਕਦੇ ਹਾਂ। ਹੁਣ ਆਪਾਂ ਆ ਗਏ ਹਾਂ ਸਿੱਧੀ ਸਾਈਡ ਤੇ ਤੀਸਰੀ ਸਿਲਾਈ। ਪਹਿਲਾ ਕੁੰਡਾ ਉਤਾਰ ਲਿਆ, ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਤਿੰਨ ਕੁੰਡੇ ਉਲਟੇ, 1, 2, 3, ਧਾਗਾ ਪਿੱਛੇ ਕਰਕੇ ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਵਾਲੀ ਸਾਈਡ ਕਰਨਾ ਆ। ਹੁਣ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਣਾ, ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਤਾ। ਹੁਣ ਅਗਲੇ ਕੁੰਡੇ ਤੋਂ ਆਪਾਂ ਤਿੰਨ ਕੁੰਡੇ ਬਣਾਉਣੇ ਆ, ਧਾਗਾ ਆਪਣੀ ਸਾਈਡ ਹੀ ਰਹੇਗਾ। ਪਹਿਲਾਂ ਇਹਨੂੰ ਉਲਟਾ ਬਣਾ ਲਿਆ, ਧਾਗਾ ਪਿੱਛੇ ਕਰ ਲਿਆ, ਕੁੰਡਾ ਸਿਲਾਈ ਦੇ ਉੱਪਰੋਂ ਨਹੀਂ ਉਤਾਰਨਾ। ਫਿਰ ਇਹਨੂੰ ਸਿੱਧਾ ਬਣਾ ਲਿਆ, ਫਿਰ ਨਹੀਂ ਉਤਾਰਿਆ, ਧਾਗਾ ਆਪਣੀ ਵਾਲੀ ਸਾਈਡ ਕਰ ਲਿਆ, ਫਿਰ ਇਹਨੂੰ ਉਲਟਾ ਬਣਾ ਲਿਆ। ਇੱਕ ਕੁੰਡੇ ਤੋਂ ਸਾਡੇ ਤਿੰਨ ਕੁੰਡੇ ਹੋ ਗਏ। ਪਹਿਲਾਂ ਦੋ ਤੋਂ ਇੱਕ ਕੀਤਾ, ਫਿਰ ਇੱਕ ਤੋਂ ਤਿੰਨ ਕੀਤੇ, ਹੁਣ ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਧਾਗਾ ਪਿੱਛੇ ਕਰਕੇ ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਵਾਲੀ ਸਾਈਡ, ਤਿੰਨ ਕੁੰਡੇ ਉਲਟੇ, 1, 2, 3, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਵਾਲੀ ਸਾਈਡ, ਦੋ ਕੁੰਡਿਆਂ ਤੋਂ ਪਹਿਲਾਂ ਇੱਕ ਕੁੰਡਾ ਕਰਨਾ, ਇਸ ਤਰ੍ਹਾਂ ਉਲਟਾ ਬੁਣਦੇ ਹੋਏ। ਫਿਰ ਧਾਗਾ ਇੱਧਰ ਹੀ ਰਹੇਗਾ। ਇਹ ਕੁੰਡੇ ਨੂੰ ਪਹਿਲਾਂ ਉਲਟਾ ਬਣਾ ਲਿਆ, ਫਿਰ ਇਸੇ ਕੁੰਡੇ ਨੂੰ ਧਾਗਾ ਪਿੱਛੇ ਕਰਕੇ ਸਿੱਧਾ ਬਣਾ ਲਿਆ, ਫਿਰ ਧਾਗਾ ਅੱਗੇ ਕਰਕੇ ਇਸੇ ਕੁੰਡੇ ਨੂੰ ਇੱਕ ਵਾਰ ਉਲਟਾ ਬਣਾ ਲਿਆ। ਇੱਕ ਕੁੰਡੇ ਤੋਂ ਆਪਾਂ ਤਿੰਨ ਕੁੰਡੇ ਬਣਾ ਲਏ, ਦੋ ਕੁੰਡੇ ਫੇਰ ਆਪਾਂ ਉਲਟੇ ਬਣਾ ਲਏ। ਇੱਧਰ ਆਪਾਂ ਦੋ ਤੋਂ ਇੱਕ ਕੀਤਾ, ਇੱਧਰ ਵੀ ਦੋ ਤੋਂ ਇੱਕ ਕੀਤਾ, ਸਾਡੇ ਦੋ ਕੁੰਡੇ ਘੱਟ ਗਏ ਤੇ ਇੱਥੇ ਆਪਾਂ ਇੱਕ ਤੋਂ ਤਿੰਨ ਕਰਤਾ, ਦੋ ਕੁੰਡੇ ਸਾਡੇ ਵੱਧ ਗਏ। ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਵਾਲੀ ਸਾਈਡ, ਤਿੰਨ ਕੁੰਡੇ ਉਲਟੇ, ਧਾਗਾ ਪਿੱਛੇ, ਲਾਸਟ ਵਾਲਾ ਕੁੰਡਾ ਸਿੱਧਾ। ਤੀਸਰੀ ਸਿਲਾਈ ਸਾਡੀ ਐਵੇਂ ਬਣ ਗਈ। ਹੁਣ ਚੌਥੀ ਸਿਲਾਈ ਵੇਖੋ, ਪਹਿਲਾ ਕੁੰਡਾ ਉਤਾਰ ਲਿਆ, ਬਾਕੀ ਸਾਰੇ ਕੁੰਡੇ ਆਪਾਂ ਉਲਟੇ ਬਣਾ ਲੈਣੇ ਆ। ਪੂਰੀ ਸਿਲਾਈ ਆਪਾਂ ਉਲਟੇ ਕੁੰਡਿਆਂ ਦੇ ਨਾਲ ਬਣਾ ਕੇ ਕੰਪਲੀਟ ਕਰ ਲੈਣੀ ਆ ਤੇ ਬਹੁਤ ਸੋਹਣਾ ਡਿਜ਼ਾਈਨ ਬਣਦਾ ਆ, ਨਾ ਕੋਈ ਇਹਦੇ ਵਿੱਚ ਜਾਲੀ ਵੀ ਨਹੀਂ ਪੈਂਦੀ। ਤੁਸੀਂ ਹਰ ਤਰ੍ਹਾਂ ਦੇ ਸਵੈਟਰ ਤੇ ਇਸ ਡਿਜ਼ਾਈਨ ਨੂੰ ਪਾ ਸਕਦੇ, ਲੇਡੀਜ਼ ਕੋਟੀ ਤੇ ਵੀ, ਜੈਂਟਸ ਤੇ ਵੀ, ਛੋਟੇ ਬੱਚਿਆਂ ਦੀ ਕੋਟੀ ਤੇ ਪਾ ਲਓਗੇ ਤਾਂ ਵੀ ਬਹੁਤ ਸੋਹਣਾ ਲੱਗੇਗਾ। ਤੇ ਇਸ ਡਿਜ਼ਾਈਨ ਨੂੰ ਤੁਸੀਂ ਥੋੜ੍ਹਾ ਵਿਰਲਾ ਜਾਂ ਸੰਘਣਾ ਵੀ ਬਣਾ ਸਕਦੇ ਜੇ, ਮੈਂ ਅੱਗੇ ਜਾ ਕੇ ਤੁਹਾਨੂੰ ਦੱਸਦੀ ਹਾਂ। ਚੌਥੀ ਸਿਲਾਈ ਆਪਾਂ ਪੂਰੀ ਉਲਟੇ ਕੁੰਡਿਆਂ ਦੇ ਨਾਲ ਬਣਾ ਲਈ ਆ। ਇਹੀ ਚਾਰ ਸਿਲਾਈਆਂ ਦਾ ਹੀ ਸਿਰਫ ਡਿਜ਼ਾਈਨ ਆ। ਇਹੀ ਚਾਰ ਸਿਲਾਈਆਂ ਅਸੀਂ ਬਾਰ-ਬਾਰ ਰਿਪੀਟ ਕਰਨੀਆਂ। ਜਦੋਂ ਚਾਰ ਸਿਲਾਈਆਂ ਅਸੀਂ ਬਾਰ-ਬਾਰ ਰਿਪੀਟ ਕਰਦੇ ਜਾਵਾਂਗੇ ਤੇ ਡਿਜ਼ਾਈਨ ਸਾਡਾ ਜਿਹੜਾ ਇਸ ਤਰੀਕੇ ਦੇ ਨਾਲ ਬਣਦਾ ਜਾਏਗਾ। ਵੇਖੋ, ਬਹੁਤ ਹੀ ਸੋਹਣਾ ਲੱਗਦਾ ਹੈ ਡਿਜ਼ਾਈਨ, ਕਿਸੇ ਵੀ ਕਲਰ ਤੇ ਬਣਾਓ ਤੇ ਉੱਠ ਕੇ ਆਉਂਦਾ ਹੈ। ਤੇ ਤੁਸੀਂ ਇਹ ਜਿਹੜੇ ਤਿੰਨ ਕੁੰਡੇ ਆਪਾਂ ਵਿੱਚ ਰੱਖੇ ਨੇ ਗੈਪ ਵਾਸਤੇ, ਇਹਦੀ ਜਗ੍ਹਾ ਤੇ ਤੁਸੀਂ ਚਾਰ ਕੁੰਡੇ ਵੀ ਰੱਖ ਸਕਦੇ ਜੇ, ਦੋ ਕੁੰਡੇ ਵੀ ਰੱਖ ਸਕਦੇ ਜੇ ਤੇ ਬਿਨਾਂ ਕੋਈ ਕੁੰਡੇ ਰੱਖੇ ਵੀ ਤੁਸੀਂ ਇਹ ਡਿਜ਼ਾਈਨ ਬਣਾ ਸਕਦੇ ਜੇ। ਇਹ ਜਿਹੜੇ ਦੋ ਕੁੰਡੇ ਇੱਥੇ ਕੋਲ ਕੋਲ ਇਕੱਠੇ ਆ ਜਾਣੇ ਆ, ਫਿਰ ਵੀ ਡਿਜ਼ਾਈਨ ਜਿਹੜਾ ਬਹੁਤ ਹੀ ਸੋਹਣਾ ਲੱਗੇਗਾ। ਤੇ ਕਮੈਂਟ ਕਰਕੇ ਦੱਸਿਓ ਜ਼ਰੂਰ ਤੁਹਾਨੂੰ ਡਿਜ਼ਾਈਨ ਕਿਵੇਂ ਦਾ ਲੱਗਾ ਹੈ, ਤੇ ਜੇਕਰ ਤੁਹਾਨੂੰ ਡਿਜ਼ਾਈਨ ਵਧੀਆ ਲੱਗਾ ਤੇ ਵੀਡੀਓ ਨੂੰ ਲਾਈਕ ਕਰ ਦਿਓ। ਤੇ ਮਿਲਦੇ ਹਾਂ ਫਿਰ ਇਸ ਤਰ੍ਹਾਂ ਦੇ ਪਿਆਰੇ ਜਿਹੇ ਡਿਜ਼ਾਈਨ ਦੇ ਨਾਲ ਨੈਕਸਟ ਵੀਡੀਓ ਵਿੱਚ। ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।